ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਆਪਾਂ ਪਸ਼ੂ ਮੰਡੀ ਜਗਰਾਓਂ। ਇਹ ਪਸ਼ੂ ਮੰਡੀ ਦੋਸਤੋ ਮਹੀਨੇ ਦੀ 23 ਤਰੀਕ ਨੂੰ ਲੱਗਦੀ ਆ ਤੇ ਭਾਰੀ ਗਿਣਤੀ ਦੇ ਵਿੱਚ ਦੋਸਤੋ ਇਸ ਮੰਡੀ ਦੇ ਵਿੱਚ ਪਸ਼ੂ ਪਹੁੰਚਦੇ ਆ। ਤੇ ਅੱਜ ਦੋਸਤੋ ਮੰਡੀ ਵਿੱਚ ਗਾਹਕ ਵੀ ਕਾਫੀ ਆ ਤੇ ਬਾਕੀ ਦੋਸਤੋ ਪਸ਼ੂ ਵੀ ਕਾਫੀ ਪਹੁੰਚੇ ਹੋਏ ਮੰਡੀ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਦੋਸਤੋ ਬਹੁਤ ਸੋਹਣੀਆਂ ਜਰਸੀਆਂ, ਇੱਕ ਨੰਬਰ ਤੇ jersey ਦਿਖਾਉਂਦੇ ਆ ਬਹੁਤ ਸੋਹਣੀ। ਸੋ ਆਓ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੀ ਵੀਰ ਆਪਣਾ।
ਮੇਰਾ ਨਾਮ ਗੁਲਜ਼ਾਰ।
ਗੁਲਜ਼ਾਰ, ਕਿਹੜਾ ਪਿੰਡ?
ਪਿੰਡ ਮੇਰਾ ਸੇਖਾ, ਮੋਗਾ।
ਜ਼ਿਲ੍ਹਾ ਕਿਹੜਾ? ਮੋਗਾ। jersey ਕਿੰਨਵਾਂ ਸੂਆ ਇੱਕ ਨੰਬਰ?
ਇਹ ਦੂਜਾ ਸੂਆ ਜੀ, ਸੂਈ ਵੀ ਹੈ ਜੀ।
ਸੂਈ ਆ? ਕਿੰਨਾ ਸਮਾਂ ਹੋ ਗਿਆ?
ਤਕਰੀਬਨ 5 ਕੁ ਦਿਨ ਹੋ ਗਏ ਜੀ।
ਬੱਚਾ?
ਬੱਚਾ ਵੱਛਾ ਜੀ ਮਗਰ, ਵੱਛਾ ਵੱਛਾ।
ਵੱਛੀ ਮਗਰ? ਵੱਛਾ। ਦੁੱਧ ਕਿੰਨਾ ਹੋਊ ਤਿਆਰ ਹੁਣ?
ਦੁੱਧ ਹੁਣ ਕਹਿਣ ਨੂੰ ਤਾਂ 20 ਕੁ ਲਓ ਜੀ, ਪਰ 16-17 ਕਿਲੋ ਤਿਆਰ ਆ ਹੁਣ।
ਠੀਕ ਆ। ਦੰਦੋਂ ਪੂਰੀ ਜਵਾਨ, ਕੱਢਿਓ ਬਾਹਰ।
ਦੰਦੋਂ ਪੂਰੀ ਹੈ ਜੀ, ਜਵਾਨ ਹੈ ਜੀ।
ਇੱਕ ਨੰਬਰ ਸੋਹਣੀ jersey ਆ ਵੀਰ ਦੀ, ਦੂਜਾ ਸੂਆ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 4 ਤੋਂ 5 ਦਿਨ ਸੂਈ ਨੂੰ ਸਮਾਂ ਹੋ ਗਿਆ ਤੇ 16-17 ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਬੱਚਾ ਮਗਰ ਵੱਛਾ। ਕੱਦ ਕਾਠ ਵੇਖ ਸਕਦੇ ਆ ਦੋਸਤੋ, ਵੱਡੇ ਕੱਦ ਕਾਠ ਦੀ ਆ। ਪਿੱਠ ਪੁਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਥਣ ਸੋਹਣੇ ਆ, ਚਾਰੇ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਹਵਾਨਾ ਵੱਛੀ ਨੇ ਸੋਹਣਾ ਤਿਆਰ ਕੀਤਾ ਹੋਇਆ। ਥਣ ਮੈਂ ਵੱਛੀ ਦੇ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ। ਬਾਈ ਰੇਟ jersey ਦਾ?
65,000।
65,000।
ਹਾਂ।
ਮੋਬਾਈਲ ਨੰਬਰ ਦੱਸ ਜੀ
9876426127, 9876426127।
ਦੁਬਾਰਾ ਫਿਰ। ਠੀਕ ਆ, ਧੰਨਵਾਦ ਜੀ। ਹਾਂਜੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੀ ਵੀਰ ਆਪਣਾ।
ਨਾਮ ਮੇਰਾ ਬਈ ਇਕਬਾਲ ਸਿੰਘ, ਪਿੰਡ ਘਮੰਡਗੜ੍ਹ, ਫਤਿਹਗੜ੍ਹ ਸਾਹਿਬ ਦੇ ਨਾਲ।
ਪਿੰਡ ਕਿਹੜਾ? ਠੀਕ ਆ। ਆਪਾਂ ਅੱਜ ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ ਜੀ?
ਅਸੀਂ ਲੈ ਕੇ ਆਏ ਬਈ ਪੰਜ,
5। ਜਰਸੀਆਂ ਕਿ ਐਚ ਐਫ ਕਿਹੜਾ?
ਵਿੱਚ ਐਚ ਐਫ ਦੀਆਂ ਦੋ ਜਰਸੀਆਂ ਦੀਆਂ, ਇੱਕ jersey ਵੇਚੀ।
ਆਪਣਾ ਵਪਾਰ ਦਾ ਕੰਮ ਆ ਜੀ?
ਹਾਂ, ਵਪਾਰ ਦਾ ਕੰਮ,
ਐਚ ਐਫ ਦਾ ਕਿ jersey ਦਾ?
ਕੋਈ ਵੀ ਹੋਈ ਲੈ ਲੈਂਦੇ ਹਾਂ ਅਸੀਂ।
ਅੱਛਾ, ਗਾਈਆਂ ਦਾ ਕਰਦੇ ਮਤਲਬ।
ਹਾਂਜੀ ਹਾਂਜੀ।
ਇੱਕ ਨੰਬਰ ਤੇ jersey ਕਿੰਨਵਾਂ ਸੂਆ?
ਇਹ ਫਸਟ ਟਾਈਮਰ ਹੈ ਜੀ, ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ, ਇਹ ਦੰਦਾਂ 'ਚ ਦੋ ਦੰਦ ਆ।
ਦੰਦਾਂ 'ਚ ਕਿਵੇਂ ਹੋਊਗੀ ਜੀ? ਦੋ ਦੰਦ।
ਹਾਂਜੀ,
ਸੂਣ 'ਚ ਗੱਭਣਾ ਕਿ ਸੂਈ ਆ?
ਇਹ ਸੂਈ ਵੀ ਹੈ ਜੀ, ਨਾਲ ਵੱਛੀ ਆ।
ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਅੱਜ ਤੀਜਾ ਦਿਨ ਹੈ।
ਤੀਜਾ ਦਿਨ।
ਹਾਂਜੀ ਹਾਂਜੀ।
ਦੁੱਧ ਕਿੰਨਾ ਹੋਊਗਾ ਜੀ?
ਦੁੱਧ ਇਸ ਟਾਈਮ ਹੋਊਗਾ ਇਹ ਥੱਲੇ 20 ਕੁ ਲੀਟਰ ਬੌਲਾ
ਬੌਲਾ। ਦੁੱਧ ਕਿੰਨਾ ਚਵਾਜੂ?
ਹੈ ਜੀ।
ਦੁੱਧ ਕਿੰਨਾ ਚਵਾਜੂ?
ਦੁੱਧ ਚੋਂ ਆ ਜੂਗੀ 25 ਕੁ ਲੀਟਰ ਤੱਕ।
ਚਵਾਜੂ। ਕੱਢਿਓ ਬਾਹਰ।
ਉਹ ਖੋਲੀ ਵੀਰੇ ਮਾੜਾ ਜਿਹਾ।
2 ਨੰਬਰ ਤੇ ਦੋਸਤੋ ਪਹਿਲਾ ਸੂਆ ਸੂਈ ਹੈ jersey, ਮੂੰਹ ਤੋਂ ਦੋ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 3 ਤੋਂ 4 ਦਿਨ ਸੂਈ ਨੂੰ ਸਮਾਂ ਹੋ ਗਿਆ ਤੇ 20 ਕਿਲੋ ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ, ਬੱਚਾ ਮਗਰ ਵੱਛੀ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 25 ਕਿਲੋ ਬੜੇ ਆਰਾਮ ਨਾਲ ਚਵਾਜੂ। ਹਵਾਨਾ ਵੱਛੀ ਨੇ ਸੋਹਣਾ ਤਿਆਰ ਕੀਤਾ ਹੋਇਆ, ਵੱਡਾ ਹਵਾਨਾ ਤਿਆਰ ਕੀਤਾ ਹੋਇਆ, ਥਣ ਸੋਹਣੇ ਚਾਰੇ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਆਪਣਾ ਰੇਟ ਦੱਸਿਓ ਗਾਂ ਦਾ।
ਰੇਟ ਵੀਰੇ ਹੈਗਾ ਇਹਦਾ 85,000।
ਠੀਕ ਹੈ ਜੀ।
ਹਾਂਜੀ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
9815283782।
ਦੁਬਾਰਾ ਫਿਰ ਦੱਸ ਦਿਓ ਜੀ।
9815283782।
ਠੀਕ ਆ, ਧੰਨਵਾਦ।
Okay, thank you.